ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਜਿੱਦਾਂ ਕਿ ਹੁਣ ਮੌਸਮ ਵਧੀਆ ਹੋਣ ਲੱਗ ਗਿਆ ਤੇ ਧੁੱਪਾਂ ਪੈਣ ਲੱਗ ਗਈਆਂ। ਅੱਜ ਮੈਂ ਤੁਹਾਨੂੰ ਮਿਲਾਉਣੀ ਆਪਣੇ ਘਰ ਦੇ ਇੱਕ ਹੋਰ ਮੈਂਬਰ ਨਾਲ। ਇਹ ਬਲੂੰਗੜਾ ਸਾਡੇ ਮਤਲਬ ਘਰ ਵਿੱਚ ਹੀ ਰਹਿੰਦਾ, ਮਤਲਬ ਬਾਹਰ ਵੀ ਸਾਰੇ ਪਾਸੇ ਜਾ ਆਉਂਦਾ, ਪਰ ਸਾਡੇ ਘਰ ਵਿੱਚ ਬਹੁਤ ਰਹਿੰਦਾ। ਇਹ ਇੰਨਾ ਕੁ ਜ਼ਿਆਦਾ ਸ਼ਰਾਰਤੀ, ਇੰਨਾ ਕੁ ਜ਼ਿਆਦਾ ਇਲਤੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਜਿੱਦਾਂ ਮੇਜ਼ ਪਿਆ, ਮੇਜ਼ 'ਤੇ ਮੇਰੀਆਂ ਪੈਂਟਾਂ ਰੱਖੀਆਂ ਹੋਈਆਂ ਸੀਗੀਆਂ ਗੁਰਨਵਾਜ਼ ਦੀਆਂ, ਅਤੇ ਉਹ ਜਦੋਂ ਸਕੂਲੋਂ ਆਇਆ ਸੀਗਾ ਮੈਂ ਉਸਦੇ ਖੋਲ੍ਹ ਦਿੱਤੀਆਂ ਸੀਗੀਆਂ। ਕੋਈ ਵੀ ਮੈਂ ਕੱਪੜਾ ਰੱਖ ਦਵਾਂ, ਕੁਛ ਵੀ ਰੱਖ ਦੇਵਾਂ, ਤੁਸੀਂ ਦੇਖੋ ਇਹਨੇ ਜਦੇ ਉਸ ਕੱਪੜੇ 'ਤੇ ਜਾ ਕੇ ਬਹਿ ਜਾਣਾ। ਮਤਲਬ ਇੱਕ ਛੋਟੇ ਬੱਚੇ ਵਾਂਗਣ ਕਰਦਾ ਹੈ ਤਾਂ ਇਹ ਛੋਟਾ ਜਿਹਾ ਬੱਚਾ ਹੀ, ਬਟ ਇਹਦੀਆਂ ਜਮਾਂ ਸ਼ਰਾਰਤਾਂ ਬਿਲਕੁਲ ਛੋਟੇ ਬੱਚੇ ਵਰਗੀਆਂ ਨੇ। ਦੇਖੋ ਹੁਣ ਵਾਰ ਵਾਰ ਇਹਨੂੰ ਆਰਾਮ ਮਿਲ ਰਿਹਾ ਨਾ, ਮਤਲਬ ਧੁੱਪਾਂ ਸੇਕ ਰਿਹਾ ਇਹ, ਅਤੇ ਦੇਖੋ ਕਿ ਮਤਲਬ ਖੇਡਾਂ ਕਰ ਰਿਹਾ ਆਪਣੇ ਆਪ 'ਚ। ਬਹੁਤ ਹੀ ਜ਼ਿਆਦਾ ਇਲਤੀ ਹੈ, ਕਦੇ ਤਾਂ ਅੰਦਰ ਵੜ ਜਾਂਦਾ, ਕਦੇ ਕਿਸੇ ਚੀਜ਼ ਉੱਪਰ ਬਹਿ ਜਾਂਦਾ। ਦੇਖੋ ਕਿਵੇਂ ਹੈ ਪਾਸੇ ਲੈ ਰਿਹਾ, ਖੇਡ ਰਿਹਾ ਆਪਣੀ ਜਾਨ 'ਚ ਇਹ। ਅਤੇ ਇੱਕ ਘਰ ਦੇ ਮੈਂਬਰ ਤਰ੍ਹਾਂ ਹੀ ਹੈ। ਜੇ ਕਦੇ ਨਹੀਂ ਦਿਖਦਾ ਹੈਗਾ ਥੋੜ੍ਹਾ ਟਾਈਮ ਵਾਸਤੇ ਜਾਂ ਇੱਕ ਦਿਨ ਵਾਸਤੇ ਕਿਧਰੇ ਉਰੇ ਪਰੇ ਹੋ ਜਾਵੇ ਤਾਂ ਮਤਲਬ ਲੱਭਦੇ ਹਾਂ ਅਸੀਂ ਇਹਨੂੰ ਵੀ ਕਿੱਥੇ ਗਿਆ। ਦੇਖੋ ਧੁੱਪਾਂ ਸੇਕ ਰਿਹਾ ਆਪਣਾ, ਮਤਲਬ ਪੂਰਾ ਮਸਤੀ ਵਿੱਚ ਬੈਠਾ ਹੈ। ਬਿਲਕੁਲ ਨਹੀਂ ਡਰਦਾ ਹੈਗਾ, ਮੇਰੇ ਕੋਲ ਆ ਕੇ ਬਹਿ ਜਾਊਗਾ, ਕਦੇ ਮੰਜੇ 'ਤੇ ਆ ਕੇ ਬਹਿ ਜਾਂਦਾ ਹੈ, ਕਦੇ ਕੁਰਸੀ 'ਤੇ ਬਹਿ ਜਾਊ, ਕਦੇ ਅੰਦਰ ਵੜ ਜਾਊ। ਆਹ ਦੇਖੋ ਹੁਣ ਕੁਰਸੀ 'ਤੇ ਬੈਠਾ, ਇੱਥੇ ਮੇਰਾ ਬੈਗ ਧਰਿਆ ਹੋਇਆ ਸੀਗਾ ਅਤੇ ਮੌਜ ਨਾਲ ਜਾ ਕੇ ਬੈਗ 'ਤੇ ਬਹਿ ਗਿਆ। ਜਿੰਨਾ ਮਰਜ਼ੀ ਮੈਂ ਇਸਨੂੰ ਉਠਾਲੀ ਜਾਵਾਂ, ਪਰੇ ਕਰੀ ਜਾਵਾਂ, ਬਟ ਇਹ ਇੰਨਾ ਕੁ ਜ਼ਿਆਦਾ ਮਤਲਬ ਕਹਿ ਲਓ ਜਿੱਦੀ ਹੈ ਜਾਂ ਕਹਿ ਲਓ ਆਪਣੀ ਮਨ ਮਰਜ਼ੀ ਕਰਦਾ, ਉੱਥੇ ਹੀ ਬੈਠਾ ਰਹਿੰਦਾ। ਦੇਖੋ ਮੈਂ ਇਹਨੂੰ ਕੋਲ ਜਾ ਕੇ ਉਠਾਲ ਰਹੀ ਸੀਗੀ ਵੀ ਤੂੰ ਉੱਠ ਖੜ੍ਹ। ਅਤੇ ਆਹ ਦੇਖੋ ਇਹ ਇੰਨਾ ਇਲਤੀ ਹੈ, ਹੁਣ ਕੂਲਰ ਪਿਆ ਟਾਕੀ ਵਿੱਚ ਬੈਠਾ, ਹੁਣ ਇਹਨੇ ਕਦੇ ਕੂਲਰ ਦੇ ਉੱਪਰ ਚੜ੍ਹਨਾ ਹੈ, ਕਦੇ ਥੱਲੇ ਛਾਲ ਮਾਰਨੀ ਹੈ, ਮਤਲਬ ਪੂਰੀ ਆਪਣੀ ਮੌਜ ਮਸਤੀ ਕਰਦਾ ਇਹ। ਜੇ ਹੁਣ ਮੈਂ ਫੋਨ ਲੈ ਕੇ ਇਹਦੇ ਕੋਲ ਨਾ ਆਉਂਦੀ ਤਾਂ ਪੱਕਾ ਡੈਫੀਨੇਟਲੀ ਇਹਨੇ ਕਦੇ ਕੂਲਰ ਦੇ ਉੱਪਰ ਬੈਠਣਾ ਤਾਂ ਕਦੇ ਕਿਵੇਂ ਕਦੇ ਕਿਵੇਂ। ਮੈਨੂੰ ਦੇਖ ਕੇ ਥੋੜ੍ਹਾ ਜਿਹਾ ਡਰ ਜਾਂਦਾ। ਦੇਖੋ ਹੁਣ ਬੂਟਾਂ ਦੇ ਉੱਪਰ ਬਹਿ ਗਿਆ, ਜਿਹੜੀ ਵੀ ਚੀਜ਼ ਮੈਂ ਰੱਖੀ ਹੋਗੀ ਬਸ ਜਦੇ ਉੱਪਰ ਉਹਨਾਂ ਦੇ ਆ ਕੇ ਬਹਿ ਜਾਊਗਾ, ਡਰਦਾ ਬਿਲਕੁਲ ਨਹੀਂ ਹੈਗਾ। ਦੋ ਦਿਨ ਤਾਂ ਮੈਨੂੰ ਇੰਨਾ ਕੁ ਜ਼ਿਆਦਾ ਤੰਗ ਕਰਿਆ ਇਹਨੇ ਕਿ ਜੇ ਮੈਂ ਦਰਵਾਜ਼ਾ ਖੋਲ੍ਹ ਦੇਣਾ ਮਾੜਾ ਜਿਹਾ ਰਸੋਈ ਦਾ, ਰਸੋਈ ਵਿੱਚ ਆ ਕੇ ਵੜ ਜਾਊ। ਆਹ ਦੇਖੋ ਲੈ, ਹੁਣ ਰਸੋਈ ਵਿੱਚ ਵੜ ਰਿਹਾ ਸੀਗਾ ਇਹ, ਪੰਜੇ ਨਾਲ ਖੋਲ੍ਹੂ ਦਰਵਾਜ਼ਾ। ਮੈਟ ਦੀ ਵੀ ਇੰਨੀ ਕੁ ਪਸਤੀ ਲਿਆਉਂਦਾ, ਇੰਨਾ ਖੁਰਚਦਾ ਕਦੇ ਮੈਟ ਨੂੰ ਕਦੇ ਮੰਜੇ ਨੂੰ। ਦੇਖੋ ਪੂਰਾ ਮਤਲਬ ਘਰ ਦਾ ਜਿੱਕਣ ਮੁਆਇਨਾ ਕਰਦਾ ਹੁੰਦਾ।
ਜੇ ਮੈਂ ਕੱਪੜੇ ਹੁਣ ਜਿੱਦਾਂ ਧੋ ਕੇ ਰੱਖੇ ਹੋਏ ਨੇ ਤਾਂ ਧੋਏ ਉਹਨਾਂ ਨੂੰ ਨਹੀਂ ਛੱਡਦਾ ਹੈਗਾ, ਜਦੇ ਕੁਰਸੀ ਦੇ ਉੱਪਰ ਜਾ ਕੇ ਬਹਿ ਜਾਊਗਾ। ਹੁਣ ਤਾਂ ਇਹਨੂੰ ਇਹ ਸੀਗਾ ਕਿ ਮੈਂ ਕੋਲ ਖੜ੍ਹੀ ਹਾਂ, ਤਾਂ ਕਰਕੇ ਡਰਦਾ ਮਾਰਾ ਬੈਠਿਆ ਨਹੀਂ। ਮੈਂ ਇਹਨੂੰ ਆਹ ਕੌਲੀ ਰੱਖੀ ਹੋਈ, ਇਹਦੇ ਵਿੱਚ ਇਹਨੂੰ ਦੁੱਧ ਪਾਉਂਦੀ ਹੁੰਦੀ ਹਾਂ। ਔਰ ਦੇਖੋ, ਹੈਰਾਨੀ ਦੀ ਗੱਲ ਇਹ ਕਿ ਇਹਨੇ ਰੋਟੀ ਨਹੀਂ ਖਾਣੀ ਹੈਗੀ, ਇਹਨੇ ਸਿਰਫ ਦੁੱਧ ਹੀ ਪੀਣਾ। ਜੇ ਮੈਂ ਉਰੇ ਪਰੇ ਹੁੰਦੀ ਹਾਂ ਤਾਂ ਇਹ ਬੋਲ ਨਾਲ ਬਹੁਤ ਖੇਡਦਾ। ਹੁਣ ਮੈਂ ਇਹਨੂੰ ਕਹਿ ਰਹੀ ਸੀ ਕਿ ਚੱਲ ਬੋਲ ਨਾਲ ਖੇਡ, ਅਤੇ ਹੁਣ ਖੇਡਿਆ ਨਹੀਂ ਹੈਗਾ, ਪਰ ਜਦ ਮੈਂ ਪਰੇ ਹੁੰਦੀ ਹਾਂ ਤਾਂ ਬੋਲ ਨਾਲ ਬਹੁਤ ਖੇਡਦਾ ਇਹ।
ਆ ਜਾ।
ਆਹ ਦੇਖੋ, ਹੁਣ ਨਾ ਇਹ ਮੈਂ ਦਰਵਾਜ਼ਾ ਖੋਲ੍ਹਿਆ ਸੀ ਅੰਦਰ ਵੜਨ ਵਾਸਤੇ ਆਪਣੇ, ਅਤੇ ਮੌਜ ਨਾਲ ਆਪ ਜਾ ਕੇ ਅੰਦਰ ਵੜ ਗਿਆ। ਹੁਣ ਬੜਾ ਔਖਾ ਮੈਂ ਕੱਢਿਆ ਇਹ, ਮੈਂ ਵੀਡੀਓ ਥੋੜ੍ਹੀ ਬਣਾਈ ਸੀਗੀ। ਬੜਾ ਔਖਾ ਮੈਂ ਕੱਢਿਆ ਇਸ ਨੂੰ, ਮਤਲਬ ਕਦੇ ਦੁੱਧ ਦੇ ਬਹਾਨੇ, ਕਦੇ ਲੱਸੀ ਦੇ ਬਹਾਨੇ। ਇੱਕ ਭਾਂਡਾ ਲੈ ਗਈ ਰਸੋਈ ਵਿੱਚੋਂ ਵੀ ਆਇਆ ਤੈਨੂੰ ਦੁੱਧ ਨਹੀਂ ਹੈ, ਤਾਂ ਕਰਕੇ ਬਾਹਰ ਨਿਕਲਿਆ, ਨਹੀਂ ਬਾਹਰ ਨਿਕਲਦਾ ਹੈਗਾ, ਅੰਦਰ ਜਿੱਦੇ ਜਿੱਦੇ ਮਾਰੇ ਅੰਦਰ ਬਹਿ ਜਾਊਗਾ।
ਖੜ ਜਾ ਉੱਥੇ, ਹੁਣ ਮੈਂ ਆਉਣੀ ਹੈ।
ਆਹ ਦੇਖੋ, ਹੁਣ ਰਸੋਈ 'ਚ ਪੂਰਾ ਵੜਦਾ ਵੀ ਹਾਂ, ਪਤਾ ਨਹੀਂ ਕੀ ਅੰਦਰ ਪਿਆ ਇਹਦਾ।
ਦੇਖ।
ਦੇਖੋ, ਮੈਂ ਹੁਣ ਇਹਨੂੰ ਦੁੱਧ ਪਾ ਰਹੀ ਹਾਂ ਕਿ ਚੱਲ।
ਚੱਲ ਬਾਹਰ ਚੱਲ।
ਜਦ ਤੱਕ ਮੈਂ ਦੁੱਧ ਪਾਉਂਦੀ ਨਹੀਂ ਹੈਗੀ, ਜਦ ਤੱਕ ਮੇਰੀ ਜਾਨ ਨਹੀਂ ਖਾਈ ਜਾਊ, ਮਿਆਉ ਮਿਆਉ ਮਿਆਉ, ਮੈਨੂੰ ਦੁੱਧ ਦੇ। ਬਹੁਤ ਰੌਲਾ ਪਾਉਂਦਾ, ਬਿਲਕੁਲ ਛੋਟੇ ਬੱਚੇ ਵਾਂਗਣ ਜਿੱਦ ਕਰਦਾ।
ਦੇਖ ਟਿਕ।
ਹੁਣ ਇਹ ਪੰਜਾ ਮਾਰ ਰਿਹਾ ਮੇਰੇ ਵੀ, ਖੋਹਦਾ ਇਹ। ਲਾ ਦੇਖੋ, ਹੈ ਪੰਜਾ ਮਾਰਿਆ।
ਪੀ ਲੈ।
ਬਹੁਤ ਪੰਜੇ ਮਾਰਦਾ ਇਹ, ਮੈਨੂੰ ਪੰਜੇ ਮਾਰ ਕੇ ਰੋਕਦਾ ਹੁੰਦਾ ਵੀ ਹਾਂ, ਮੈਨੂੰ ਲੱਸੀ ਜਾਂ ਦੁੱਧ ਪਾ ਕੇ ਜਾ ਕੌਲੀ 'ਚ। ਹੁਣ ਪੀ ਲੂ ਦੁੱਧ। ਹੁਣ ਦੁੱਧ ਪੀਣ ਤੋਂ ਬਾਅਦ ਦੇਖਿਓ ਘੰਟਾ ਕੁ ਫੇਰ ਠਹਿਰ ਜਾਊ, ਫੇਰ ਆ ਜਾਊਗਾ ਦੁੱਧ ਮੰਗਣ।
ਹੋਰ ਪੀਣੀ ਆ?
ਅਤੇ ਮੈਂ ਇਹਦੇ ਜੋਗਾ ਦੁੱਧ ਰੱਖਦੀ ਹੁੰਦੀ ਹਾਂ ਰੋਜ਼ਾਨਾ, ਕਿਉਂਕਿ ਮੈਨੂੰ ਪਤਾ ਹੁੰਦਾ ਇਹਨੇ ਰਾਤ ਨੂੰ ਚਾਹੇ 7 ਵਜੇ, ਚਾਹੇ 8 ਵਜੇ, ਚਾਹੇ 9 ਵਜੇ ਇਹਨੇ ਆ ਕੇ ਦੁੱਧ ਮੰਗਣਾ ਹੀ ਮੰਗਣਾ।
ਪੀ ਲੈ, ਪੀ ਲੈ। ਸਾਡੀ ਮਾਣੋ ਇੰਨੀ ਸ਼ਰਾਰਤੀ ਹੈ।
ਅਤੇ ਚਲੋ, ਮਤਲਬ ਜਾਨਵਰ ਬੇਜ਼ੁਬਾਨ ਜਾਨਵਰ ਨੇ ਜਿਹੜੇ, ਇਹਨਾਂ ਨੂੰ ਮਤਲਬ ਹੈ ਵੀ ਹੁੰਦੀ ਹੋਰ ਕੁਛ ਖਾਣੇ ਨੂੰ।
ਪਰ ਇੰਨਾ
ਚੱਲ ਦਾਨ ਪੁੰਨ ਦਾ ਕੰਮ ਹੈ ਇੱਕ।
ਬਹੁਤ।
ਇਹ।
ਪਰ ਸ਼ਰਾਰਤੀ ਬਹੁਤ ਜ਼ਿਆਦਾ ਆ।
ਮੇਰੇ ਪੰਜਾ ਮਾਰਦੀ ਆ ਜਦ ਮੈਨੂੰ ਰੋਕਦੀ ਹੈ ਕਿ ਹਾਂ ਮੈਨੂੰ ਤੂੰ ਦੁੱਧ ਪਾ।
ਅਤੇ ਮੈਨੂੰ ਇਹ ਦੱਸਿਓ ਕਿ ਮੈਂ ਇਸਦਾ ਨਾਮ ਕੀ ਰੱਖਾਂ। ਹਾਲੇ ਤੱਕ ਅਸੀਂ ਇਹਦਾ ਨਾਮ ਰੱਖਿਆ ਨਹੀਂ ਹੈਗਾ, ਅਸੀਂ ਇਸਨੂੰ ਸਿਰਫ ਮਾਊ ਕਹਿ ਕੇ ਹੀ ਬੁਲਾਉਂਦੇ ਹਾਂ।
ਰੱਜ ਗਈ ਤੰਮੀ ਮਾਣੋ?
ਅਤੇ ਜੇ ਮੇਰੀ ਵੀਡੀਓ ਥੋੜ੍ਹੀ ਬਹੁਤੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਕਿ ਤੁਹਾਨੂੰ ਘਰ ਦਾ ਇਹ ਨਵਾਂ ਮੈਂਬਰ ਬਲੂੰਗੜਾ ਸਾਡੀ ਮਾਣੋ ਕਿੱਦਾਂ ਦੀ ਲੱਗੀ ਆ।
ਬਸ ਲੱਗਿਆ ਹੋਇਆ ਤੂੰ। ਮੈਂ ਦੁੱਧ ਪੀ ਦੇਖੋ ਫੇਰ ਤੁਹਾਨੂੰ ਲੱਗਿਆ ਮੈਨੂੰ ਮਿਆਉ ਮਿਆਉ ਕਰਕੇ ਮੇਰੇ ਕੋਲ ਨੂੰ ਆਊਗੀ।
ਹੁਣ ਦੇਖੋ ਕੁੱਤੇ ਭੌਂਕ ਰਹੇ ਨੇ ਪਿੱਛੇ, ਤਾਂ ਇਹ ਡਰ ਰਿਹਾ।
ਇਹਨੂੰ ਸਬਰ ਨਹੀਂ ਆਉਂਦਾ ਸਾਰੀ ਦਿਹਾੜੀ।
ਦੇਖੋ ਸਾਰਾ ਖਤਮ ਕਰਤਾ ਇਹਨੇ।
ਬਸ ਪੀ ਲਿਆ, ਖਤਮ ਹੋ ਗਿਆ। ਉਹ ਤਾਂ ਬਾਹਰ ਨੇ ਕੁੱਤੇ, ਇੱਧਰ ਨਹੀਂ ਹੈਗੇ।
ਗੁਰਨਵਾਜ ਵੀ ਨਾ ਬਹੁਤ ਜ਼ਿਆਦਾ ਖੇਡਦਾ,
ਚੱਲ ਹੁਣ ਬਸ ਕਰ।
ਬੈਟ ਬਾਲ ਚੱਕ ਲੂਗਾ, ਇਹਦੇ ਕਿੰਨੀ ਮਾਰੂਗਾ।
ਹੁਣ ਕੁੱਤੇ ਤੈਨੂੰ ਬਹਿ ਟਿੱਕੇ। ਨਾ ਨਾ, ਰੱਜ ਗਈ ਤੰਮੀ? ਤੰਮੀ ਲੱਜ ਗਈ।
ਹੁਣ ਇਹ ਰੱਜ ਲਿਆ, ਹੁਣ ਟਿਕ ਕੇ ਬਹਿ ਗਿਆ।
ਕਰਦੇ ਕਰਦੇ ਕਰਦੇ, ਸਾਫ਼ ਕਰਦੇ ਫਰਸ਼ ਨੂੰ। ਚੱਲ ਲਓ ਜੀ, ਹੁਣ ਟੰਮੀ ਰੱਜ ਗਈ, ਹੁਣ ਇਹ ਆਪਣਾ ਇੱਥੇ ਬੈਠੂਗੀ। ਖਾਲੀ ਹੋ ਗਈ ਹੁਣ ਕਿਤੇ ਲੱਗਦਾ ਖਾਲੀ ਹੋ ਗਿਆ।
ਹਾਂਜੀ, ਅਤੇ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਪਲੀਜ਼ ਜ਼ਰੂਰ ਦੱਸਿਓ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ।
ਹੁਣ ਕਿੱਥੇ ਜਾਂਦੀ ਆ? ਹੁਣ ਕਿੱਥੇ ਜਾਂਦੀ ਆ? ਹੈਂ, ਹੁਣ ਕਿੱਥੇ ਜਾਂਦੀ?
ਅਤੇ ਮਾਣੋ ਦੇ ਨਾਲ ਰਿਲੇਟਡ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੈਸੇ ਮੈਂ ਖੇਤੀਬਾੜੀ ਦੇ ਨਾਲ ਸੰਬੰਧਿਤ ਵੀ ਵੀਡੀਓਜ਼ ਪਾਉਂਦੀ ਹੁੰਦੀ ਹਾਂ।
ਚੱਲ ਬਾਏ ਕਰਦੇ ਸਾਰਿਆਂ ਨੂੰ, 5 ਵਜੇ ਨਾਲ ਬਾਏ ਕਰਦੇ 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 ਬਾਏ।
ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।